ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਸਾਧ ਸੰਗਤ ਜੀ, ਅੱਜ ਆਪਾਂ ਨੇ ਗੱਲ ਕਰਨੀ ਹੈ ਬਾਬਾ ਜੀ, ਧੰਨ ਧੰਨ ਬਾਬਾ ਜੀ, ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ। ਬਾਬਾ ਜੀ ਹੰਸਾਲੀ ਸਾਹਿਬ ਵਾਲਿਆਂ ਦੇ ਮੈਂ ਦਰਸ਼ਨ ਨਹੀਂ ਕਰ ਸਕਿਆ ਜੀ ਬਾਬਾ ਅਜੀਤ ਸਿੰਘ ਜੀ ਦੇ। ਇੱਕ ਵਾਰੀ ਇੱਕ ਟੂਰਨਾਮੈਂਟ 'ਤੇ ਦੂਰੋਂ ਜ਼ਰੂਰ ਦਰਸ਼ਨ ਕਰੇ ਸੀਗੇ। ਮੈਂ ਕਹਿੰਦਾ ਜੀ ਉਹ ਕਰਮਾਂ ਵਾਲੀਆਂ ਰੂਹਾਂ ਨੇ ਜਿਨ੍ਹਾਂ ਨੇ ਬਾਬਾ ਜੀ ਦੀ ਸੰਗਤ ਕੀਤੀ ਹੈ ਜਾਂ ਬਾਬਾ ਜੀ ਨੂੰ ਮਿਲੇ ਨੇ। ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼ ਸੀਗੇ ਉਹ। ਮੈਨੂੰ ਪਿੱਛੇ ਜੇ ਮੇਰੇ 'ਤੇ ਕੇਸ ਚੱਲਦਾ ਸੀਗਾ, 304 ਦਾ ਐਕਸੀਡੈਂਟ ਕੇਸ ਸੀਗਾ, 2019 ਤੋਂ ਲੈ ਕੇ ਆਹ ਹੁਣ ਪਿੱਛੇ ਜੇ ਬਰੀ ਹੋਇਆ। ਤਾਂ ਕੇਸ ਜਦੋਂ ਚੱਲਦਾ ਸੀਗਾ, ਤਰੀਕਾਂ ਪੈਂਦੀਆਂ ਸੀਗੀਆਂ, ਲਾਸਟ ਸੀਗਾ ਕੇਸ, ਨੇੜੇ ਨੇੜੇ ਤਰੀਕਾਂ ਪੈਣ ਲੱਗ ਗਈਆਂ। ਇੱਕ ਦਿਨ ਇੱਕ ਮੈਂ ਇੱਥੇ YouTube 'ਤੇ, ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਦੇਖੀ, ਸੁਣੀ ਬਾਬਾ ਜੀ ਹੰਸਾਲੀ ਸਾਹਿਬ ਵਾਲਿਆਂ ਦੀ। ਕਹਿੰਦੇ ਵੀ ਕੋਈ ਇਨਸਾਨ ਸੀਗਾ, ਉਹ ਜੇਲ੍ਹ 'ਚ ਬੰਦ ਸੀਗਾ। ਉਹਦੀ ਮਾਤਾ, ਭਈ ਇਕੱਲਾ ਇਕੱਲਾ ਮੁੰਡਾ ਸੀਗਾ, ਉਹ ਵੀ ਜੇਲ੍ਹ 'ਚ ਬੰਦ ਸੀ। ਉਹਦੀ ਮਾਤਾ ਹੰਸਾਲੀ ਸਾਹਿਬ ਬਾਬਿਆਂ ਕੋਲੇ ਜਾਇਆ ਕਰੇ, ਉੱਥੇ ਨਮਸਕਾਰ ਕਰਨ ਪਹਿਲਾਂ ਵੀ ਜਾਂਦੀ ਸੀਗੀ। ਗਈ ਤਾਂ ਜੀ ਉੱਥੇ ਜਾ ਕੇ ਰੋਈ ਜਾਵੇ, ਰੋਈ ਜਾਵੇ ਬਰਾਗ 'ਚ। ਚਲੋ ਮੁੰਡੇ ਦਾ ਦੁੱਖ ਸੀਗਾ ਵੀ ਮੁੰਡਾ ਜੇਲ੍ਹ 'ਚ ਹੈ। ਬਾਬਾ ਜੀ ਨੇ ਇੱਕ ਸੇਵਾਦਾਰ ਨੂੰ ਭੇਜਿਆ, ਕਹਿੰਦੇ ਵੀ ਭਾਈ ਉਹ ਬੀਬੀ ਨੂੰ ਪੁੱਛ ਵੀ ਕੀ ਦੁੱਖ ਹੈ, ਵੀ ਕਿਉਂ ਰੋਂਦੀ ਹੈ। ਜਦੋਂ ਉਹਨੇ ਜਾ ਕੇ ਭਈ ਸੇਵਾਦਾਰ ਕਹਿੰਦਾ, ਮਾਤਾ ਵੀ ਬਾਬਾ ਜੀ ਕਹਿੰਦੇ ਵੀ ਦੱਸ ਤੂੰ ਕਿਉਂ ਰੋਂਦੀ ਹੈ, ਕੀ ਦੁੱਖ ਤਕਲੀਫ ਹੈ। ਚਲੋ ਬਾਬਾ ਜੀ ਦੇ ਕੋਲੇ ਆ ਕੇ ਕਹਿੰਦੀ, ਬਾਬਾ ਜੀ ਮੇਰਾ ਇੱਕ ਇੱਕ ਮੁੰਡਾ ਵੀ ਉਹ ਵੀ ਜੇਲ੍ਹ 'ਚ ਹੈ। ਕਹਿੰਦੇ ਭਾਈ ਕਿਉਂ ਜੇਲ੍ਹ 'ਚ ਹੈ, ਕੋਈ ਕ੍ਰਾਈਮ ਕੀਤਾ ਵੀ ਜੇਲ੍ਹ 'ਚ ਕਿਉਂ ਬੰਦ ਹੈ? ਕਹਿੰਦੇ ਜੀ ਉਹਨੇ ਕਿਸੇ ਦੀ ਝੂਠੀ ਜ਼ਮਾਨਤ ਦਿੱਤੀ ਹੈ ਮੇਰੇ ਮੁੰਡੇ ਨੇ। ਕਹਿੰਦੇ ਵੀ ਉਹਦੇ ਕੋਲ ਜ਼ਮੀਨ ਹੈ ਨਹੀਂ ਸੀਗੀ, ਪਰ ਨਕਲੀ ਫਰਦ ਬਣਾ ਕੇ ਕਿਸੇ ਦੀ ਜ਼ਮਾਨਤ ਦਿੱਤੀ ਸੀਗੀ, ਵੀ ਬਾਅਦ 'ਚੋਂ ਇਨਕੁਆਇਰੀ ਹੋ ਗਈ ਤਾਂ ਉਹ ਕੇਸ ਦੇ ਵਿੱਚ ਵੀ ਉਹ ਫੜਿਆ ਹੋਇਆ। ਚਲੋ ਬਾਬਾ ਜੀ ਕਹਿੰਦੇ ਵੀ ਕੋਈ ਗੱਲ ਨਹੀਂ ਭਾਈ, ਵੀ ਆ ਜਾਊਗਾ, ਬਾਹਰ ਆ ਜਾਊ ਤੁਹਾਡਾ ਮੁੰਡਾ, ਕੋਈ ਗੱਲ ਨਹੀਂ, ਮਹਾਰਾਜ ਭਲੀ ਕਰੇਗਾ। ਮਹਾਂਪੁਰਸ਼ਾਂ ਦੇ ਬੋਲ ਸੱਚ ਹੁੰਦੇ ਨੇ, ਜਿਹੜੇ ਪੂਰਨ ਬ੍ਰਹਮ ਗਿਆਨੀ ਹੁੰਦੇ ਨੇ। ਚਲੋ ਜੀ, ਉਹ ਦੂਜੇ ਤੀਜੇ ਦਿਨ ਫੇਰ ਬੀਬੀ ਹੰਸਾਲੀ ਸਾਹਿਬ ਚਲੇ ਗਈ। ਜੋ ਗਈ ਤਾਂ ਜਦ ਬਾਬਾ ਜੀ ਨੇ ਦੇਖਿਆ, ਸੇਵਾਦਾਰ ਨੂੰ ਕਹਿੰਦੇ ਵੀ ਉਹ ਬੀਬੀ ਫੇਰ ਆਈ ਹੈ, ਉਹਨੂੰ ਪੁੱਛੋ। ਸੇਵਾਦਾਰ ਗਏ, ਕਹਿੰਦੇ ਵੀ ਹਾਂ ਬੀਬੀ ਵੀ ਤੂੰ ਆਈ ਹੈ। ਬੀਬੀ ਕਹਿੰਦੀ ਜੀ ਹਾਂ ਜੀ, ਵੀ ਮੈਂ ਨਾ ਇੱਦਾਂ ਵੀ ਮੁੰਡੇ ਕਰਕੇ ਆਈ ਹਾਂ, ਆਪਣੇ ਕਰਕੇ। ਬਾਬਾ ਜੀ ਕਹਿੰਦੇ ਵੀ ਤੈਨੂੰ ਕਿਹਾ ਸੀਗਾ ਵੀ ਮੁੰਡਾ ਤੇਰਾ ਬਾਹਰ ਆ ਜਾਊ, ਕੋਈ ਗੱਲ ਨਹੀਂ ਤੂੰ ਜਾ।
ਵੀ ਮੁੰਡਾ ਤੇਰਾ ਬਾਹਰ ਆ ਜਾਏਗਾ। ਚਲੋ, ਜਦੋਂ ਬੰਦਾ ਦੁੱਖ 'ਚ ਹੁੰਦਾ, ਤਕਲੀਫ 'ਚ ਹੁੰਦਾ, ਤਾਂ ਬਹੁਤ ਕੁਝ ਸੋਚਦਾ। ਚਲੇ ਗਈ ਭਾਈ ਬੀਬੀ ਵਾਪਸ ਆਪਦੇ ਘਰੇ ਚਲੇ ਗਈ ਮਾਤਾ। ਹੋਇਆ ਕਿ ਦੂਜੇ ਤੀਜੇ ਦਿਨ ਹੀ ਮਹਾਰਾਜ ਦੀ ਕੁਦਰਤ ਵਰਤੀ ਤਾਂ ਜਿਹੜੀ ਜੇਲ੍ਹ 'ਚ ਮੁੰਡਾ ਬੰਦ ਸੀਗਾ, ਉੱਥੇ ਕੋਈ ਜੱਜ ਆ ਗਿਆ। ਜੱਜ ਅਕਸਰ ਹੀ ਆਉਂਦੇ ਨੇ ਜੇਲ੍ਹਾਂ ਦੇ ਵਿੱਚ। ਭਾਈ ਜੱਜ ਆਇਆ ਮੁਆਇਨਾ ਕਰਨ, ਤਾਂ ਜਿਹੜਾ ਉੱਥੋਂ ਜੇਲਰ ਸੀਗਾ ਜਾਂ ਜਿੰਨੇ ਵੀ ਜੇਲ੍ਹ ਦੇ ਸਟਾਫ ਸੀਗੇ, ਉਹਨਾਂ ਨੇ 5, 7, 10 ਮੁੰਡੇ ਬੁਲਾਏ ਉੱਥੋਂ ਅੰਦਰੋਂ ਵੀ ਭਾਈ ਜੱਜ ਸਾਹਿਬ ਨੇ ਆਉਣਾ, ਵੀ ਉਹਨਾਂ ਦੇ ਵਾਸਤੇ ਆਪਣੇ ਇੰਤਜ਼ਾਮ ਕਰਨਾ ਜੋ ਵੀ ਹੈ, ਉਹਨਾਂ ਦਾ welcome ਕਰਨਾ। ਉਹ ਮੁੰਡਾ ਵੀ ਵਿੱਚ ਉਹਨੂੰ ਵੀ ਬੁਲਾ ਲਿਆ। ਭਾਈ ਉਹ ਜਦੋਂ ਜੱਜ ਸਾਹਿਬ ਆਏ ਤਾਂ ਉਹ ਬੜਾ ਫੁਰਤੀਲਾ ਸੀਗਾ, ਚਾਹ ਪਾਣੀ ਪੁੱਛਿਆ ਉਹਨਾਂ ਨੂੰ, ਠੀਕ ਹੈ ਜੀ। ਉਹ ਜੱਜ ਦੀ ਨਿਗਾਹ ਪੈ ਗਈ ਉਹ ਮੁੰਡੇ 'ਤੇ। ਜਦੋਂ ਨਿਗਾਹ ਪੈ ਗਈ ਤਾਂ ਉਹਨੂੰ ਨੇੜੇ ਬੁਲਾ ਲਿਆ। ਜੱਜ ਸਾਹਿਬ ਕਹਿੰਦੇ, ਹਾਂ ਵੀ ਤੂੰ ਦੱਸ ਵੀ ਤੂੰ ਕਿਹੜੇ ਕੇਸ 'ਚ ਹੈ? ਉਹਨੇ ਦੱਸਿਆ, ਕਹਿੰਦੇ ਜੱਜ ਸਾਹਿਬ ਵੀ ਮੇਰੇ ਤੋਂ ਗਲਤੀ ਹੋਈ ਹੈ, ਵੀ ਮੈਂ ਕਿਸੇ ਦੀ ਜ਼ਮਾਨਤ ਦਿੱਤੀ ਹੈ, ਮੇਰੇ ਕੋਲ ਜ਼ਮੀਨ ਹੈ ਨਹੀਂ ਸੀ, ਪਰ ਮੈਂ ਜ਼ਮੀਨ ਦੀ ਕੋਈ ਨਕਲੀ ਫਰਦ ਬਣਾ ਕੇ ਫਲਾਣੇ ਬੰਦੇ ਦੀ ਜ਼ਮਾਨਤ ਦਿੱਤੀ ਹੈ। ਜੱਜ ਨੇ ਵੀ ਦੇਖਿਆ ਵੀ ਬੰਦਾ ਸੱਚ ਬੋਲਦਾ ਹੈ, ਵੀ ਹੋਣਹਾਰ ਬੱਚਾ। ਉਹ ਕਹਿੰਦੇ ਵੀ ਗਾਂਹ ਨੂੰ ਵੀ ਇਹੋ ਜਿਹਾ ਕੰਮ ਤਾਂ ਨਹੀਂ ਕਰਦਾ? ਕਹਿੰਦਾ ਨਾ ਜੀ, ਗਾਂਹ ਨੂੰ ਨਹੀਂ ਕਰਦਾ ਹੈਗਾ। ਕਹਿੰਦੇ ਪੱਕੀ ਗੱਲ ਹੈ? ਕਹਿੰਦੇ ਜੀ ਪੱਕੀ ਗੱਲ ਹੈ ਵੀ ਗਾਂਹ ਨੂੰ ਮੈਂ ਕੋਈ ਇੱਦਾਂ ਦੀ ਗਲਤੀ ਨਹੀਂ ਕਰਦਾ ਹੈਗਾ, ਠੀਕ ਹੈ, ਵੀ ਮੇਰਾ ਇੱਕ ਵਾਰੀ ਛੁਟਕਾਰਾ ਹੋ ਜਾਏ। ਚਲੋ, ਉਹ ਜੱਜ ਦੇ ਮਨ 'ਚ ਮਿਹਰ ਪਈ, ਮਹਾਰਾਜ ਦੇ ਹੁਕਮ ਸੀਗਾ ਪਰਮਾਤਮਾ ਵੱਲੋਂ, ਠੀਕ ਹੈ ਜੀ, ਬਾਬਾ ਜੀ ਦੇ ਬਚਨ ਹੋਏ ਵੇ ਸੀਗੇ। ਉਹਨੇ ਜੀ ਉੱਥੋਂ ਹੀ ਲਿਖ ਕੇ ਦੇਤਾ ਵੀ ਇਹ ਬੰਦਾ ਬਰੀ ਹੈ, ਵੀ ਇਹ ਬੰਦੇ ਨੂੰ ਹੁਣੇ ਰਿਹਾ ਕੀਤਾ ਜਾਵੇ। ਉਹ ਨਾਲ ਦੀ ਨਾਲ ਜੀ ਉੱਥੋਂ ਜੀ ਉਹਨਾਂ ਨੇ ਜਦੇ ਜੇਲ੍ਹ ਚੋਂ ਬਾਹਰ ਕੱਢਤਾ। ਲੈ ਵੀ ਕਹਿੰਦੇ ਮਿੱਤਰਾ ਵੀ ਤੂੰ ਜਾ, ਠੀਕ ਹੈ, ਵੀ ਗਾਂਹ ਨੂੰ ਇਹੋ ਜਿਹਾ ਕੋਈ ਕੰਮ ਨਾ ਕਰੀਂ। ਕਹਿੰਦਾ ਜੀ ਠੀਕ ਹੈ। ਦੇਖੋ ਬਾਬਾ ਜੀ ਹੰਸਾਲੀਆਂ ਦੀ ਮੈਂ ਬਈ ਇਹ ਸੁਣੀ, ਇਹ ਗਾਥਾ ਸੁਣੀ ਤਾਂ ਮਨ 'ਚ ਅਰਦਾਸ ਕੀਤੀ ਵੀ ਬਾਬਾ ਜੀ ਕਿਰਪਾ ਕਰੋ, ਮੇਰਾ ਕੇਸ ਬਰੀ ਹੋ ਜੇ, ਠੀਕ ਹੈ ਜੀ, ਮੈਂ ਕੇਸ 'ਚੋਂ ਬਰੀ ਹੋ ਜਾਂ ਤਾਂ ਮੈਂ ਮੱਥਾ ਟੇਕ ਕੇ ਜਾਵਾਂਗਾ ਹੰਸਾਲੀ ਸਾਹਿਬ। ਉਹ ਤੋਂ ਬਾਅਦ ਚਲੋ ਗਿਆ ਵੀ। ਕਰੀਬ ਮੇਰੇ ਖਿਆਲ ਜੀ ਇੱਕ ਮਹੀਨੇ ਬਾਅਦ, ਉਹ ਤੋਂ ਬਾਅਦ ਇੱਕ ਮਹੀਨੇ ਬਾਅਦ ਹੀ ਮੇਰੀ ਤਰੀਕ ਪਈ। ਤਰੀਕ 'ਤੇ ਚਲੋ ਮੈਂ ਗਿਆ, ਛੱਤੀਸਗੜ੍ਹ ਦਾ ਕੇਸ ਸੀਗਾ। ਜਾਣ ਸਾਰ ਜੱਜ ਨੇ ਜੀ ਬਰੀ ਕਰਤਾ। ਦੇਖੋ ਮਹਾਂਪੁਰਸ਼ ਜਦੋਂ ਸੰਸਾਰ ਦੇ ਵਿੱਚ ਵਿਚਰਦੇ ਨੇ, ਉਦੋਂ ਵੀ ਲੋਕਾਂ ਦਾ ਭਲਾ ਕਰਦੇ ਨੇ। ਜਦੋਂ ਸੰਸਾਰ ਰੂਪੀ ਚੋਲਾ ਛੱਡ ਕੇ ਚੱਲ ਜਾਂਦੇ ਨੇ, ਉਦੋਂ ਵੀ ਲੋਕਾਂ ਦਾ ਭਲਾ ਕਰਦੇ ਨੇ। ਠੀਕ ਹੈ ਜੀ। ਬੰਦੇ ਦੀ ਸ਼ਰਧਾ ਹੋਣੀ ਚਾਹੀਦੀ ਹੈ ਅੰਦਰ, ਮਨ 'ਚ ਸ਼ਰਧਾ ਹੋਵੇ। ਬਾਬਾ ਜੀ ਕਿਤੇ ਨਹੀਂ ਗਏ, ਹੰਸਾਲੀ ਸਾਹਿਬ ਵਾਲੇ ਅੱਜ ਵੀ ਉੱਥੇ ਹੀ ਨੇ, ਅੱਜ ਵੀ ਮਹਾਂਪੁਰਸ਼ ਉੱਥੇ ਹੀ ਨੇ। ਜੇ ਕੋਈ ਬੰਦਾ ਸੱਚੇ ਦਿਲੋਂ ਧਿਆਉਂਦਾ ਤਾਂ ਜ਼ਰੂਰ ਮਹਾਰਾਜ ਕਿਰਪਾ ਕਰਦੇ ਨੇ।
ਜਿਹੜੇ ਉੱਥੇ ਜਾਣੇ ਵਾਲੇ ਨੇ ਉਹਨਾਂ ਨੂੰ ਤਾਂ ਜ਼ਿਆਦਾ ਪਤਾ ਜੀ। ਚਲੋ ਆਪਾਂ ਵੀ ਜਾਂਦੇ ਹਾਂ ਜਿੰਨਾ ਕੁ ਟਾਈਮ ਹੈ ਹੁਣ ਮਿਲਦਾ। ਇੱਕ ਉੱਥੇ ਬੰਦਾ ਆਇਆ ਜੀ ਬਾਬਾ ਜੀ ਕੋਲੇ, ਕਾਫੀ ਪੁਰਾਣੀ ਗੱਲ ਹੈ। ਉਹ ਨੇਵੀ 'ਚ ਕੋਈ ਸੀਗਾ ਆਫੀਸਰ, ਵੱਡਾ ਆਫੀਸਰ ਸੀਗਾ ਨੇਵੀ ਦਾ, ਨੇਵੀ ਫੌਜ 'ਚ। ਆ ਗਿਆ ਤਾਂ ਬਾਬਾ ਜੀ ਨੂੰ ਆ ਕੇ ਮੱਥਾ ਟੇਕਿਆ ਭਾਈ, ਬੈਠੇ ਰਹੇ। ਚਲੋ ਬਾਬਾ ਜੀ ਸੰਗਤ ਕਰਨ ਲੱਗ ਗਿਆ। ਜਦੋਂ ਵੀ ਛੁੱਟੀ ਆਉਂਦੇ ਸੀ, ਪਹਿਲਾਂ ਆਉਂਦੇ ਸੀਗੇ, ਉੱਦਣ ਜਦੋਂ ਆਏ ਤਾਂ ਬੈਠੇ ਰਹੇ। ਸ਼ਾਮ ਨੂੰ ਕਹਿੰਦੇ ਬਾਬਾ ਜੀ ਚੰਗਾ ਜੀ ਵੀ ਸਾਨੂੰ ਆਗਿਆ ਦਿਓ ਵੀ ਅਸੀਂ ਜਾਈਏ। ਉਹ ਕਹਿੰਦੇ ਨਾ ਭਾਈ ਜਾਣਾ ਨਹੀਂ ਹੈਗਾ, ਬਹਿ ਜਾ, ਜਦੋਂ ਦਿਲ ਕਰੇਗਾ ਭੇਜ ਦਾਂਗੇ। ਇੱਕ ਦਿਨ ਦੋ ਦਿਨ ਲੰਘ ਗਏ, ਨਹੀਂ ਜਾਣ ਦਿੱਤਾ ਹੈਗਾ। ਤਾਂ ਚਲੋ ਜੀ ਉਹਨਾਂ ਨੇ ਭਾਈ ਆਪਦੇ ਕੱਪੜੇ ਮੰਗਾ ਲਏ। ਦ੍ਰਿੜਤਾ ਦੇਖੋ ਜੀ, ਜਿਹੜੇ ਮਹਾਂਪੁਰਸ਼ਾਂ ਦਾ ਹੁਕਮ ਮੰਨਦੇ ਨੇ ਉਹਨਾਂ ਵਿੱਚ ਵੀ ਦ੍ਰਿੜਤਾ ਚਾਹੀਦੀ ਹੈ, ਸ਼ਰਧਾ ਚਾਹੀਦੀ ਹੈ। ਕਿੱਡੀ ਵੱਡੀ ਨੌਕਰੀ ਸੀਗੀ। ਜਦੋਂ 2-4 ਦਿਨ ਲੰਘ ਗਏ ਜੀ, ਨਹੀਂ ਗਏ ਹੈਗੇ, ਹਫ਼ਤਾ ਲੰਘ ਗਿਆ, 10 ਦਿਨ, 15 ਦਿਨ, ਮਹੀਨਾ ਲੰਘ ਗਿਆ। ਚਲੋ ਜੀ 2-4 ਵਾਰੀ ਪੁੱਛਿਆ ਬਾਬਾ ਜੀ ਵੀ ਮੈਨੂੰ ਆਗਿਆ ਦਿਓ ਮੈਂ ਜਾਵਾਂ। ਕਹਿੰਦੇ ਭਾਈ ਨਹੀਂ ਜਾਣਾ, ਜਦ ਤੈਨੂੰ ਕਿਹਾ ਵੀ ਜਦ ਭੇਜਣਾ ਹੋਊਗਾ ਭੇਜ ਦਾਂਗੇ। ਚਲੋ ਜੀ ਉੱਥੇ ਸੇਵਾ ਕਰਨ ਲੱਗ ਗਏ, ਸੇਵਾ ਕਰਦੇ ਰਹੇ, ਨੌਕਰੀ ਵੀ ਛੱਡਤੀ। ਚਲੋ ਜੀ ਬਾਬਾ ਜੀ ਨੇ ਪੁੱਛਿਆ, ਕਹਿੰਦੇ ਵੀ ਤੂੰ ਕੰਮ ਕੀ ਕਰਦਾ? ਕਹਿੰਦਾ ਜੀ ਮੈਂ ਸ਼ਿਪ ਚਲਾਉਂਦਾ ਵਾਂ। ਕਹਿੰਦੇ ਭਾਈ ਉਹ ਕੀ ਹੁੰਦਾ? ਕਹਿੰਦੇ ਜੀ ਪਾਣੀ ਵਾਲੇ ਜਹਾਜ਼ ਜਿਹੜੇ ਚੱਲਦੇ ਨੇ ਵੀ ਉਹਦੇ ਨੌਕਰੀ ਕਰਦਾ। ਅੱਛਾ ਬਾਬਾ ਜੀ ਕਹਿੰਦੇ ਵੀ ਅੱਛਾ ਤੂੰ ਜਹਾਜ਼ਾਂ ਵਾਲਾ? ਕਹਿੰਦੇ ਹਾਂਜੀ। ਚਲੋ ਜੀ ਸੇਵਾ ਕਰਦੇ ਰਹੇ, ਕਰਦੇ ਰਹੇ, ਲੰਗਰ 'ਚ ਸੇਵਾ ਕਰਦੇ ਸੀਗੇ। ਹੁਣ ਤਾਂ ਹੰਸਾਲੀ ਸਾਹਿਬ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ, ਬੜਾ ਵਧੀਆ। ਉਦੋਂ ਮੰਨ ਲਓ ਵੀ ਅੱਜ ਤੋਂ 50 ਸਾਲ ਪਹਿਲਾਂ ਦੀ ਗੱਲ ਹੈ, ਜਿਵੇਂ ਕੱਚੇ ਰੂਮ ਹੁੰਦੇ ਸੀਗੇ ਉਸ ਟਾਈਮ। ਕਹਿੰਦੇ ਬਾਬਾ ਜੀ ਆਪਣੇ ਕਮਰੇ 'ਚੋਂ ਬਾਹਰ ਆਏ, ਸ਼ਾਮ ਦਾ ਟਾਈਮ ਸੀਗਾ, ਆ ਕੇ ਕਹਿੰਦੇ ਵੀ ਉਹ ਜਹਾਜ਼ਾਂ ਵਾਲੇ ਨੂੰ ਬੁਲਾਓ। ਭਾਈ ਬੁਲਾਇਆ, ਬਾਬਾ ਜੀ ਖੜ੍ਹੇ ਆ ਉੱਥੇ। ਕਹਿੰਦੇ ਵੀ ਐਂ ਕਰੋ ਸਿੰਘੋ, ਫਟਾਫਟ ਕਾਰ ਲੈ ਕੇ ਲੁਧਿਆਣੇ ਇੱਕ ਡਾਕਟਰ ਹੈ ਵੀ ਉਹਦੇ ਕੋਲ ਜਾਓ, ਫਲਾਣੇ ਡਾਕਟਰ ਕੋਲੇ ਜਲਦੀ ਜਾਓ। ਕਹਿੰਦੇ ਉਹ ਕਹਿੰਦੇ ਵੀ ਕੋਈ ਦੁੱਖ ਤਕਲੀਫ ਤਾਂ ਹੈ ਨਹੀਂ। ਚਲੋ ਵੀ ਜੇ ਕੋਈ ਦੁੱਖ ਨਹੀਂ ਹੈਗਾ, ਤਕਲੀਫ ਨਹੀਂ ਹੈਗੀ, ਵੀ ਆਪਾਂ ਡਾਕਟਰ ਕੋਲੇ ਕਾਹਦੇ ਵਾਸਤੇ ਜਾਣਾ। ਪਰ ਜਿਹੜੇ ਸ਼ਰਧਾਵਾਨ ਬੰਦੇ ਹੁੰਦੇ ਨੇ ਉਹ ਕਦੇ ਸ਼ੰਕਾ ਨਹੀਂ ਕਰਦੇ। ਉਹ ਜੀ ਕਹਿੰਦੇ ਬਾਬਾ ਜੀ ਦਾ ਹੁਕਮ ਹੈ ਭਾਈ ਜਾਓ। ਚਲੋ ਜੀ ਉਹਨਾਂ ਨੇ ਕਾਰ ਲਈ, ਕਾਰ 'ਤੇ ਜੀ ਦੋ ਜਣੇ ਚਲੇ ਗਏ, ਇੱਕ ਕਾਰ ਚਲਾਉਣੇ ਵਾਲਾ ਅਤੇ ਇੱਕ ਉਹ ਸਿੰਘ, ਇੱਕ ਦੋ ਸਿੰਘ ਨਾਲ ਹੋਰ ਸੀਗੇ, ਚਲੇ ਗਏ ਲੁਧਿਆਣੇ। ਚਲੋ ਜੀ ਉੱਥੇ ਗਏ ਤਾਂ ਡਾਕਟਰ ਨੂੰ ਜਾ ਕੇ ਦੱਸਿਆ ਵੀ ਸਾਨੂੰ ਬਾਬਾ ਜੀ ਨੇ ਹੰਸਾਲੀ ਵਾਲਿਆਂ ਨੇ ਭੇਜਿਆ। ਉਹ ਵੀ ਡਾਕਟਰ ਵੀ ਬਾਬਾ ਜੀ ਦਾ ਸ਼ਰਧਾਲੂ ਸੀਗਾ।
ਜਦੋਂ ਜੀ ਗਏ ਤਾਂ ਉਹਨਾਂ ਨੇ ਦੇਖਿਆ ਵੀ ਕਹਿੰਦੇ ਕੋਈ ਤਕਲੀਫ ਤਾਂ ਡਾਕਟਰ ਸਾਹਿਬ ਹੈ ਨਹੀਂ, ਵੀ ਮੇਰੇ ਮੋਢੇ 'ਚ ਇੱਕ ਦਰਦ ਆ, ਵੀ ਹੋਰ ਤਾਂ ਮੈਨੂੰ ਕੋਈ ਤਕਲੀਫ ਨਹੀਂ। ਚਲੋ ਡਾਕਟਰ ਜਾ ਕੇ ਜੀ ਹਜੇ ਕਹਿੰਦੇ ਵੀ ਉੱਥੇ ਜਾ ਕੇ ਸਟ੍ਰੈਚਰ 'ਤੇ ਲੰਮੇ ਪਏ ਆ, ਨਾਲ ਦੀ ਨਾਲ ਕਹਿੰਦੇ ਵੀ ਦਿਲ ਦਾ ਅਟੈਕ ਹੋ ਗਿਆ। ਦਿਲ ਦਾ ਅਟੈਕ ਹੋਇਆ, ਤਰੇਲੀਆਂ ਆਉਣ ਲੱਗ ਗਈਆਂ। ਡਾਕਟਰ ਕਹਿੰਦਾ ਵੀ ECU 'ਚ ਫਟਾਫਟ ਲੈ ਜਾਓ। ECU 'ਚ ਲੈ ਗਏ ਜੀ, ਸਵੇਰੇ 4 ਵਜੇ ਤੱਕ ਇਲਾਜ ਕਰਦੇ ਰਹੇ। 4 ਵਜੇ ਫਿਰ ਅਟੈਕ ਇੱਕ ਹੋ ਗਿਆ। ਤਾਂ ਅਟੈਕ ਹੋਇਆ ਜੀ, ਫਿਰ ਘੰਟੇ ਕੁ ਬਾਅਦ ਇੱਕ ਅਟੈਕ ਹੋਰ ਹੋ ਗਿਆ, ਤਿੰਨ ਅਟੈਕ ਹੋ ਗਏ। ਡਾਕਟਰ ਨੇ 4-5 ਵਜੇ ਜੀ, 6 ਕੁ ਵਜੇ ਕਹਿ ਤਾ ਵੀ ਇਹ ਬੰਦੇ ਦੀ ਡੈਥ ਹੋ ਗਈ ਹੈ। ਚਲੋ ਕਹਿੰਦੇ ਬੰਦੇ ਦੀ ਡੈਥ ਹੋ ਗਈ ਹੈ, ਵੀ ਇਹਨੂੰ ਲੈ ਜਾਓ। ਉਹ ਕਹਿੰਦੇ ਚਲੋ ਕੋਈ ਗੱਲ ਨਹੀਂ ਜੀ, ਜੋ ਮਹਾਰਾਜ ਦਾ ਹੁਕਮ ਹੁੰਦਾ। ਉੱਥੋਂ ਜੀ ਉਹਨਾਂ ਨੇ ਫੋਨ ਕਰਤਾ ਵੀ ਉਹ ਬੰਦੇ ਨੂੰ ਜਿਹਨੇ ਰਾਤ ਜਹਾਜ਼ਾਂ ਨੂੰ ਲੈ ਕੇ ਗਏ ਸੀ, ਉਹ ਵੀ ਉਹਦੀ ਡੈਥ ਹੋ ਗਈ। ਕਿੱਡੀ ਵੱਡੀ, ਜਿਹੜੇ ਬੰਦੇ ਸ਼ੰਕਾ ਕਰਨ ਆਏ ਜੀ ਕਰੀ ਜਾਣ, ਪਰ ਮੈਂ ਕਹਿੰਦਾ ਜੀ ਬਾਬਾ ਜੀ ਹੰਸਾਲੀ ਵਾਲੇ ਦਾ ਇੱਕ ਇੱਕ ਬੋਲ ਸੱਚ ਹੁੰਦਾ ਸੀਗਾ, ਇੱਕ ਇੱਕ ਬਚਨ ਉਹਨਾਂ ਦਾ ਸੱਚ ਹੁੰਦਾ ਸੀ। ਤਾਂ ਕਹਿੰਦੇ ਜੀ ਡੈਥ ਹੋ ਗਈ। ਉਹਨਾਂ ਨੇ ਜੀ ਫੋਨ ਕਰਤਾ ਹੰਸਾਲੀ ਸਾਹਿਬ ਵੀ ਜਿਹੜੇ ਸਿੰਘ ਨੂੰ ਜਹਾਜ਼ਾਂ ਦੇ ਨੂੰ ਰਾਤ ਲੈ ਕੇ ਗਏ ਸੀ ਵੀ ਉਹਦੀ ਡੈਥ ਹੋ ਗਈ। ਚਲੋ ਜੀ ਸਵੇਰੇ ਭਾਈ ਜਦੋਂ ਬਾਬਾ ਜੀ ਆਪਣੀ ਭਜਨ ਬੰਦਗੀ ਕਰਕੇ ਬਾਹਰ ਆਏ ਕਮਰੇ 'ਚੋਂ, ਤਾਂ ਆ ਕੇ ਪੁੱਛਿਆ, ਕਹਿੰਦੇ ਭਾਈ ਉਹ ਜਿਹੜੇ ਲੁਧਿਆਣੇ ਭੇਜੇ ਸੀ ਸਿੰਘ, ਉਹਨਾਂ ਦੀ ਕੋਈ ਖਬਰਸਾਰ ਆਈ? ਕਹਿੰਦੇ ਹਾਂ ਜੀ ਬਾਬਾ ਜੀ, ਵੀ ਉਹ ਤਾਂ ਬੰਦੇ ਦੀ ਡੈਥ ਹੋ ਗਈ ਜੀ। ਬਾਬਾ ਜੀ ਕਹਿੰਦੇ ਡੈਥ ਹੋ ਗਈ? ਕਹਿੰਦੇ ਹਾਂ ਜੀ। ਚਲੋ ਜੀ ਕਹਿੰਦੇ ਵੀ ਚੁੱਪ ਕਰਕੇ ਬਹਿ ਗਏ ਮਹਾਂਪੁਰਸ਼। 4-5 ਮਿੰਟ ਬਾਅਦ ਦੁਬਾਰਾ ਬੋਲੇ। ਦੁਬਾਰਾ 5-4 ਮਿੰਟ ਬਾਅਦ ਸੋਚ ਕੇ ਬਾਬਾ ਜੀ ਕੁਛ ਬੋਲੇ ਤਾਂ ਕਹਿੰਦੇ ਵੀ ਭਾਈ ਡਾਕਟਰ ਨੂੰ ਦੁਬਾਰਾ ਫੋਨ ਕਰੋ। ਕਹਿੰਦੇ ਫੋਨ ਕਰਕੇ ਕਹੋ ਵੀ ਇਹਨੂੰ ਚੰਗੀ ਤਰ੍ਹਾਂ ਚੈੱਕਅਪ ਕਰੇ। ਕਹਿੰਦੇ ਹੋਇਆ ਕੀ ਹੈ? ਕਹਿੰਦੇ ਜੀ ਉਹਨੂੰ ਅਟੈਕ ਹੋ ਗਿਆ, ਵੀ ਉਹਦਾ ਦਿਲ ਕੰਮ ਕਰਨਾ ਛੱਡ ਗਿਆ। ਬਾਬਾ ਜੀ ਕਹਿੰਦੇ ਵੀ ਡਾਕਟਰ ਨੂੰ ਦੁਬਾਰਾ ਫੋਨ ਕਰਕੇ ਕਹੋ ਵੀ ਕੋਈ ਗੱਲ ਨਹੀਂ, ਚੰਗੀ ਤਰ੍ਹਾਂ ਚੈੱਕਅਪ ਕਰੇ ਉਹਦਾ, ਵੀ ਇਹ ਦਿਲ ਦਾ ਕੀ ਹੈ, ਕਦੇ ਰੁਕ ਜਾਂਦਾ ਹੁੰਦਾ, ਕਦੇ ਚੱਲਣ ਲੱਗ ਜਾਂਦਾ, ਵੀ ਚੰਗੀ ਤਰ੍ਹਾਂ ਚੈੱਕ ਕਰੇ। ਕਹਿੰਦੇ ਹਿਲਾ ਹਲੂ ਕੇ ਦੇਖੇ। ਕਹਿੰਦੇ ਠੀਕ ਹੈ ਜੀ। ਉਹਨਾਂ ਭਾਈ ਉੱਦਾਂ ਹੀ ਡਾਕਟਰ ਨੂੰ ਫੋਨ ਕੀਤਾ, ਡਾਕਟਰ ਨੇ ਵੀ ਜਾ ਕੇ ਭਾਈ ਉਹਦੀ ਹਾਰਟ ਬੀਟ ਚੈੱਕ ਕੀਤੀ ਦੁਬਾਰਾ, ਤਾਂ ਜੀ ਵਾਕਈ ਜਿਹੜਾ ਬੰਦਾ ਪਹਿਲਾਂ 2 ਘੰਟੇ ਪਹਿਲਾਂ ਬਿਲਕੁਲ ਡੈੱਡ ਹੋ ਗਿਆ ਸੀਗਾ, ਉਹਦੀ ਦੁਬਾਰਾ ਹਾਰਟ ਬੀਟ ਚੱਲਣ ਲੱਗ ਗਈ। ਇਹੋ ਜਿਹੀ ਕਰਨੀ ਵਾਲੇ ਮਹਾਂਪੁਰਸ਼ ਸੀਗੇ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ। ਮੈਂ ਕਹਿੰਦਾ ਜੀ ਮੈਂ ਬਹੁਤ ਸੋਚਦਾ ਵੀ ਉਹਨਾਂ ਦੇ ਦਰਸ਼ਨ ਨਹੀਂ ਕਰ ਪਾਇਆ ਜੀ, ਪਰ ਮਹਾਂਪੁਰਸ਼ਾਂ ਦੀ ਕਰਨੀ ਇੰਨੀ ਜਿਹੜੇ।
ਜਿਹੜੇ ਬੰਦਿਆਂ ਨੇ ਉਹਨਾਂ ਦੇ ਦਰਸ਼ਨ ਕੀਤੇ ਨੇ ਜੀ, ਉਹਨਾਂ ਦੀ ਸੰਗਤ ਕੀਤੀ ਹੈ, ਉਹ ਬੰਦੇ ਮੈਂ ਕਹਿੰਦਾ ਜੀ ਭਾਗਾਂ ਵਾਲੇ ਨੇ। ਚਲੋ ਜੀ, ਹੋਇਆ ਜੀ, ਉਹ ਬੰਦੇ ਦੀ ਦੁਬਾਰਾ ਹਾਰਟ ਬੀਟ, ਸਾਹ ਚੱਲਣ ਲੱਗ ਗਏ, ਸਾਹ ਚੱਲਣ ਲੱਗ ਗਏ ਜੀ। ਚਲੋ ਡਾਕਟਰ ਨੇ ਟ੍ਰੀਟਮੈਂਟ ਸ਼ੁਰੂ ਕਰਤਾ। 2-4 ਦਿਨਾਂ ਦੇ ਵਿੱਚ ਵਿੱਚ ਬਿਲਕੁਲ ਜੀ ਉਹ ਬੰਦਾ ਐਨ ਨੌ ਪਰ ਨੌ ਠੀਕ ਹੋ ਗਿਆ। ਠੀਕ ਹੋ ਕੇ ਦੁਬਾਰਾ ਜੀ ਹੰਸਾਲੀ ਸਾਹਿਬ ਆ ਗਿਆ, ਫਿਰ ਸੇਵਾ ਕਰਨ ਲੱਗ ਗਿਆ। ਸ਼ੰਕਾ ਕਰਨ ਵਾਲੇ ਜੋ ਮਰਜ਼ੀ ਕਹੀ ਜਾਣ ਜੀ, ਪੁਨਰ ਜਨਮ ਹੋਇਆ ਜੀ। ਅੱਜ ਉਹੀ ਜਿਹੜੇ ਬੰਦੇ ਨੂੰ ਮੰਨ ਲਓ ਵੀ ਅਟੈਕ ਹੋ ਗਿਆ, ਬਾਬਾ ਜੀ ਦੇ ਬਚਨਾਂ ਨਾਲ ਦੁਬਾਰਾ ਫਿਰ ਬੰਦਾ ਜਿਉਂਦਾ ਹੋਇਆ, ਉਹ ਅੱਜ ਹੰਸਾਲੀ ਸਾਹਿਬ ਦੇ ਮੁੱਖ ਸੇਵਾਦਾਰ ਨੇ ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲੇ। ਅੱਜ ਬਾਬਾ ਅਜੀਤ ਸਿੰਘ ਜੀ ਨੂੰ ਚੋਲਾ ਛੱਡਣ ਤੋਂ ਬਾਅਦ ਮੇਰੇ 8 ਸਾਲ ਹੋ ਗਏ ਬਾਬਾ ਜੀ ਨੂੰ। ਅੱਜ ਸੇਵਾ ਨਿਭਾ ਰਹੇ ਨੇ ਬਾਬਾ ਪਰਮਜੀਤ ਸਿੰਘ ਜੀ। ਬਾਬਾ ਪਰਮਜੀਤ ਸਿੰਘ ਜੀ ਸਮੁੰਦਰੀ ਸ਼ਿੱਪਾਂ ਦੇ ਵਿੱਚ ਨੌਕਰੀ ਕਰਦੇ ਸੀ, ਸਰਕਾਰੀ ਨੌਕਰੀ ਕਰਦੇ ਸੀ। ਸ਼ਰਧਾ ਦੇਖੋ, ਠੀਕ ਹੈ ਜੀ, ਇੰਨੀ ਸ਼ਰਧਾ ਨਾਲ ਸੇਵਾ ਕੀਤੀ, ਪੁਨਰ ਜਨਮ ਹੋਇਆ, ਦੁਬਾਰਾ ਜਨਮ ਹੋਇਆ। ਮਤਲਬ ਇੱਕ ਵਾਰੀ ਬੰਦਾ ਡੈੱਡ ਹੋ ਜੇ, ਦੁਬਾਰਾ ਦੇਖ ਲਓ ਵੀ ਜਿਉਂਦਾ ਹੋ ਜੇ, ਇਹ ਕੁਦਰਤ ਦੀ ਉਹ ਖੇਲ ਹੈ ਜੀ। ਇਹਦਾ ਉਹ ਮਹਾਂਪੁਰਸ਼ ਹੀ ਜਾਣਦੇ ਸੀਗੇ ਜੀ। ਅੱਜ ਵੀ ਬਾਬਾ ਪਰਮਜੀਤ ਸਿੰਘ ਜੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਜੋ ਬਾਬਾ ਪਰਮਜੀਤ ਸਿੰਘ ਜੀ ਅੱਜ ਉੱਥੇ ਡੇਰੇ ਦੇ ਵਿੱਚ ਆਪਣੀਆਂ ਸੇਵਾਵਾਂ ਬਹੁਤ ਵਧੀਆ ਨਿਭਾ ਰਹੇ ਨੇ ਜੀ। ਜਾਂਦੇ ਆ ਜੀ, ਦਰਸ਼ਨ ਮੇਲੇ ਕਰਦੇ ਆ ਉਹਨਾਂ ਦੇ। ਜਿਹੜਾ ਬੰਦਾ ਕਦੇ ਨਹੀਂ ਹੰਸਾਲੀ ਸਾਹਿਬ ਗਿਆ ਜੀ, ਉਹ ਤਾਂ ਸ਼ੰਕਾ ਕਰ ਸਕਦਾ ਵੀ ਇਹ ਗੱਲ ਸੱਚ ਨਹੀਂ ਹੋ ਸਕਦੀ, ਪਰ ਜਿਹੜੇ ਬੰਦੇ ਉੱਥੇ ਜਾਂਦੇ ਨੇ ਜਾਂ ਉਹਨਾਂ ਦੇ ਬਚਨਾਂ ਨੂੰ ਸੁਣਦੇ ਨੇ, ਮੰਨਦੇ ਨੇ, ਉਹਨਾਂ ਨੂੰ ਤਾਂ ਪੂਰਾ ਯਕੀਨ ਹੈ ਜੀ। ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਵਾਂ ਜੀ, ਜੇ ਕੋਈ ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼ ਹੁੰਦਾ ਜੀ, ਉਹਦੇ ਹਮੇਸ਼ਾ ਬੋਲ ਸੱਚ ਹੁੰਦੇ ਨੇ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ ਜੀ। ਕੋਈ ਭੁੱਲ ਚੁੱਕ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫੀ, ਅਣਜਾਣ ਬੱਚਾ ਜਾਣ ਕੇ ਮਾਫ ਕਰਨਾ ਜੀ। ਕਿਉਂ ਮੇਰੇ ਤੇ ਵੀ ਜਦੋਂ ਕੇਸ ਚੱਲਦਾ ਸੀਗਾ ਜੀ, ਮੈਂ ਵੀ ਬਹੁਤ ਟੈਨਸ਼ਨ ਸੀਗਾ। ਬਾਬਾ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਜੀ, ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਮਹਾਂਪੁਰਸ਼ਾਂ ਨੇ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।